ਹਿਮਾਚਲ ਦੀਆਂ ਪਹਾੜੀਆਂ ਵਿੱਚ ਬਣਿਆ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਦਾ ਅਸਥਾਨ, ਜਿੱਥੇ ਧੌਲੀ ਧਾਰ ਦੇ ਹੇਠਾਂ ਜਾ ਕੇ ਲੋਕ ਇਸ਼ਨਾਨ ਕਰਦੇ ਹਨ, ਜਿਸ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਇੱਥੇ ਇਸ਼ਨਾਨ ਕਰਨ ਨਾਲ ਬੰਦੇ ਦੇ ਸਰੀਰ ਵਿੱਚੋਂ ਭੂਤ ਪ੍ਰੇਤ ਭੱਜ ਜਾਂਦੇ ਹਨ। ਪਰ ਕੀ ਬਾਬਾ ਵਡਭਾਗ ਸਿੰਘ ਇੱਕ ਸਿੱਖ ਸੀ ਜਾਂ ਫਿਰ ਇੱਕ ਦੇਹਧਾਰੀ ਗੁਰੂ? ਕੀ ਬਾਬਾ ਵਡਭਾਗ ਸਿੰਘ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਸੀ ਕਿ ਤੂੰ ਭੂਤ ਪ੍ਰੇਤਾਂ ਦਾ ਗੁਰੂ ਹੋਵੇਂਗਾ? ਕੀ ਹੈ ਅਸਲ ਸੱਚਾਈ ਬਾਬਾ ਵਡਭਾਗ ਸਿੰਘ ਅਤੇ ਧੌਲੀ ਧਾਰ ਅਸਥਾਨ ਦੀ? ਕੀ ਇਹ ਸਭ ਕੁਝ ਸਿੱਖ ਧਰਮ ਦਾ ਹੀ ਹਿੱਸਾ ਹੈ? ਕੀ ਸਿੱਖ ਧਰਮ ਵਿੱਚ ਇਸ ਤਰ੍ਹਾਂ ਸਿਰ ਘੁਮਾਉਣਾ, ਭੂਤ ਪ੍ਰੇਤ ਕੱਢਣਾ ਕੋਈ ਮਰਿਆਦਾ ਹੈ ਜਾਂ ਨਹੀਂ? ਕੀ ਧਰਤੀ ਉੱਤੇ ਕਦੇ ਕੋਈ ਵੀਰ ਨਾਹਰ ਸਿੰਘ ਨਾਮ ਦਾ ਪ੍ਰੇਤ ਵੀ ਹੁੰਦਾ ਸੀ? ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦਿਆਂਗੇ ਅੱਜ ਦੀ ਇਸ ਵੀਡੀਓ ਵਿੱਚ। ਬਾਬਾ ਵਡਭਾਗ ਸਿੰਘ ਅਤੇ ਡੇਰਾ ਸਾਹਿਬ ਅਸਥਾਨ ਦਾ ਅਸਲੀ ਇਤਿਹਾਸ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ